हां जी वो ਸਾਡੇ ਕੋਲ ਦੂਸਰੀਆਂ ਪਹਿਲੀਆਂ ਲੇੜੀਆਂ ਖੜੀਆਂ ਨੇ ਕੱਪੜੇ ਲੈ ਰਹੇ ਸੀ। ਉਹ ਲੈ ਰਹੀਆਂ ਸੀ ਦੋ ਕਾ ਕੇ ਫਿਰ ਵੇਚਾ ਕੇ ਖੜ ਗਏ ਆ ਬਾਅਦ ਦੇ ਵਿੱਚ। ਬਾਅਦ ਚ ਖੜੀਆਂ ਖੜੀਆਂ ਫੜਦੇ ਕੇ ਨਿਕਲ ਗਏ ਆ ਇੱਕਦਮ। ਮੈਂ ਫਿਰ ਉਹ ਭੈਣ ਜੀ ਨੂੰ ਕਿਹਾ ਮੈਂ ਕਿਹਾ ਬਣਾ ਬਣਾ ਪਰਸਪੁਰ ਦਾ ਤਿਆਰ ਕਰਾਉਣ ਦੇ ਰਿਹਾ। ਉਹਨੇ ਜੇ ਦੇਖਿਆ ਪਰਸਪੁਰ ਕੇ ਜਿਪ ਖੋਲ ਕੇ ਜੋ ਕੱਢ ਕੇ ਲੈ ਕੇ ਫਿਰੋਗੇ ਉਹ ਰੋਲਾ ਪੈ ਗਿਆ ਉਹ ਜਦੇ ਮੁੰਡੇ ਭਜਾਏ ਮੈਂ। ਤਿੰਨ ਮੁੰਡੇ ਵੀਰੇ ਗਏ ਭੱਜੇ। ਫਿਰ ਉੱਥੋਂ ਪਤਾ ਕਿਵੇਂ ਕਹਿੰਦੀ ਇਧਰ ਨੂੰ ਤਿੰਨ ਨਹੀਂ ਉੱਥੇ ਇੱਕ ਫੜ ਲਈ ਜਾ ਕੇ ਜੀਟੀ ਰੋਡ ਦੇ। ਦੋ ਤਾਂ ਛਾਲ ਮਾਰ ਕੇ ਪੱਲੀ ਸੜਕ ਤੇ ਚਲੇ ਗਏ। ਇਹ ਕਹੇ ਨੇ ਫਾੜ ਲਈ ਉਹ ਥੋੜੀ ਤਕੜੀ ਸੀ ਜਨਾਨੀ ਤਾਂ ਕੋਈ ਹੱਥ ਉਠਾ ਕੇ ਭੱਜ ਗਈ। ਇੱਕ ਉਹ ਮੁੰਡੇ ਨੇ ਫਾੜੀ ਸਾਡੇ ਨੇ। ਇਹਨੇ ਕਿਹਾ ਪੈਸੇ ਉਹਦੇ ਨੇ ਸਾਹਮਣੇ ਪੈਸੇ ਉਹਨੂੰ ਫੜਾ ਤੋ। ਪੈਸੇ ਇੱਥੇ ਪਾਲੇ ਇੱਥੋਂ ਕਾਢੇ ਮੁੰਡੇ ਨੇ ਮਾਰਿਆ ਥੱਪੜ ਉਹਨੇ ਪੈਸੇ ਕਾਢੇ ਕਿਉਂ ਨਹੀਂ ਫੜਾ ਦੇ ਕਹਿੰਦੀ ਆਲੋਂ। ਉਹਨੂੰ ਫਿਰ ਇੱਥੇ ਰਿਹਾ ਦੁਕਾਨ ਤੇ ਸੀ। ਉਹ ਰੋ ਭੈਣਜੀ ਇੱਥੇ ਬੈਠੀ ਨਾਲ ਉਹਨਾਂ ਦੇ ਪੈਸੇ ਮੜਾਏ। ਸਾਰਾ ਕੁਝ 45000 ਰੁਪਿਆ ਸੀ। 40 ਸੀ ਨਾ। 40 40000 ਰੁਪਿਆ ਸੀਗਾ। ਇਹ ਦੋ ਪਹਿਲਾਂ ਆਈਆਂ ਸੀ ਤੀਜੀ ਵਾਰੇ ਖੜੀ ਸੀ ਕਿਤੇ ਉਹ ਪਰੇ ਖੜੀ ਸੀ ਉਹ ਪੁਲਿਸ ਨੂੰ ਫੋਨ ਕੀਤਾ ਪੁਲਿਸ ਆ ਗਈ ਫਿਰ ਲੈ ਗਈ ਕਾਰ ਵਗੈਰ ਕਰਕੇ ਚਲ ਗਈ ਫਿਰ ਉਹ ਭੈਣ ਜੀ ਦੀ ਤਸੱਲੀ ਹੋ ਗਈ ਹਾਂਜੀ ਮੇਰੇ ਪੈਸੇ ਨਹੀਂ ਸੀ ਆ ਗਏ ਕਹਿੰਦੀ ਕਦੀ ਮੇਰੇ ਤੋਂ ਕੋਈ ਜਿੰਦਾ ਬਜਾ ਰਿਹਾ ਨਾ ਅੱਗੇ ਕਦੇ ਨਹੀਂ ਦੇਖਿਆ ਜੀ ਅੱਗੇ ਨਹੀਂ ਕਦੇ ਦੇਖਿਆ ਇਹਨੂੰ ਲੈਟ ਘਟਣੇ ਕਰਨੇ ਚਾਹੁੰਦਾ ਬਜਾਣਾ ਨਾ ਕਦੇ ਦੇਖਿਆ ਹੀ ਨਹੀਂ ਜੀ ਇਹ ਤਾਂ ਅਸੀਂ ਉਹ ਪਹਿਲੀਆਂ ਦੀ ਵੀ ਅਸੀਂ ਤਾਂ ਹੁਣ ਸ਼ਕਲਪੁਰ ਉੱਕ ਜੜੀਆਂ ਪਹਿਲੀਆਂ ਸੀ ਦੇ ਉਹ 20 20 ਸ਼ਕਲ ਪੁਲਕੇ ਜਾਨੀ ਭਾਰੀਆਂ ਭਰੀਆਂ ਸੀ ਤੋਂ ਇਹ ਪਤਾ ਨਹੀਂ ਭਰੇ ਖੜੀ ਸੀ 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 ਵੀ ਚਾਈ ਸੀ ਸੀ ਵੀ ਜਾ ਗਈ ਉਹ ਹੈਗੀ ਇੱਕੋ ਲੱਖ ਦੇ ਤੇਜ਼ ਭੱਜੀ ਆ ਨਾ ਫਿਰ ਸਾਨੂੰ ਸ਼ੱਕ ਪਿਆ ਵੀ ਇਹ ਕੁਝ ਨਾ ਲੈ ਉਹਨੇ ਭੇਂਜੀ ਵਿੱਚ ਪਰਪੋ ਦਾ ਤਿਆਰ ਕਰ ਫਾਰਸ ਦੇ ਵਿੱਚ ਆ ਗਈਆਂ ਚੁੰਨੀ ਰੱਖ ਕੇ ਜਿਪ ਖੁੱਲੀ ਲੈ ਗਈਆਂ ਵੇਹੇ 40000 ਰੁਪਏ ਕਾਇਸੀ ਦਾ ਲੈ ਗਏ 40 ਦੀ ਬਜੇ 45 ਤੇ 40 ਦੀ ਪਤੰਦ ਮੇਰਾ ਫਰਮਿੰਦਰ ਸਿੰਘ ਜੀ ਆਪਣੀ ਲੱਕੀ ਗਾਰਮਣ ਦੀ ਸ਼ੋਪ ਹੈ ਜੀ ਸਾਡੇ ਕੋਲ ਸਰ ਕਸਟਮਰ ਆਏ ਸੀ ਜੋ ਸਾਡੇ ਆਪਣੇ ਕਸਟਮਰ ਨੇ ਤੇ ਦੋ ਲੜੀਆਂ ਅਣਪ੍ਰਸ਼ਾਤੀਆਂ ਅੰਦਰ ਦੁਕਾਨ ਦੇ ਆਈਆਂ ਉਹ ਉਹਨਾਂ ਦੇ ਕੋਲ ਕੋਲ ਜਾ ਕੇ ਖੜਨ ਲੱਗ ਗਈਆਂ ਤੇ ਚੁੰਨੀ ਉਹਨਾਂ ਨੇ ਪਰਸ 'ਤੇ ਉਹਨਾਂ ਦੀ ਚੁੰਨੀ ਰੱਖ ਕੇ ਨਾ ਉਹਨਾਂ ਦੇ ਪੈਸੇ ਕੱਢ ਲਏ ਤੇ ਫਟਾਫਟ ਨਿਕਲ ਗਈਆਂ ਸਾਨੂੰ ਸ਼ੱਕ ਹੋ ਗਿਆ ਵੀ ਫਟਾਫਟ ਭੱਜੀਆਂ ਗਈਆਂ ਇਹ ਸਾਨੂੰ ਉਹ ਕੁਝ ਬੋਲ ਕੇ ਵੀ ਨਹੀਂ ਗਈਆਂ ਕੁਝ ਲੈਣਾ ਜਾਂ ਨਹੀਂ ਲੈਣਾ ਉਹ ਫੋੜਾ ਫੋੜਾ ਪੱਟ ਗਿਆ ਅਸੀਂ ਆਪਣੇ ਕਸਟਮਰਾਂ ਨੂੰ ਕਿਹਾ ਵੀ ਤੁਸੀਂ ਪਰਸਪੋਰ ਧਿਆਨ ਰੱਖਿਆ ਕਰੋ ਵੀ ਕੋਲ ਆ ਕੇ ਖੜ ਜਾਂਦੀ ਨੇ ਇਹਨਾਂ ਨੂੰ ਕੁਝ ਨਹੀਂ ਪਤਾ ਲੱਗਦਾ ਜਦੋਂ ਉਹਨਾਂ ਨੇ ਪਰਸਪੋਰ ਚੈੱਕ ਕੀਤਾ ਜੇਬ ਖੋਲ ਕੇ ਦੇਖੀ ਤਾਂ ਪਰਸ ਦੀ ਜੇਬ ਖੁੱਲੀ ਸੀਗੀ ਜਦੋਂ ਨੇ ਦੇਖਿਆ ਵੀ ਪੈਸੇ ਨਹੀਂ ਹੈਗੇ ਉਹ ਕਹਿੰਦੇ ਅਸੀਂ ਵੈਸਟਰਨ ਪਤਨੀ ਵੈਸਟਰਨ ਯੂਨੀਅਨ ਤੋਂ ਪੈਸੇ ਕਢਾ ਕੇ ਆਏ ਸੀਗੇ ਉਹਨੇ 40-45000 ਰੁਪਏ ਅਸੀਂ ਤੇ ਜਦੋਂ ਉਥੇ ਅਸੀਂ ਪਾਰਕਿੰਗ ਦੇ ਫੜਾ ਫੜਾ ਭੱਜੀਆਂ ਗਈਆਂ ਲੇਡੀ ਅਸੀਂ ਦੇਖ ਲਈਏ ਭੱਦੀਆਂ ਹੋਈਆਂ ਇੱਕ ਤਾਂ ਮੇਰੇ ਨਾਲ ਦੇ ਮੁੰਡੇ ਨੇ ਇਹਨਾਂ ਨੇ ਫੜ ਲਈ ਉਹ ਤਾਂ ਹੱਥ ਜੜਾ ਕੇ ਭਾਈ ਇੱਕ ਮੈਂ ਫੜ ਲਈ ਜਿਹੜੀ ਮੈਂ ਫੜੀ ਉਹਨੂੰ ਮੈਂ ਕਿਹਾ ਚੱਲ ਵੀ ਥਾਣੇ ਚੱਲ ਤੂੰ ਉਹ ਕਹਿੰਦੀ ਨਹੀਂ ਨਹੀਂ ਥਾਣੇ ਨਹੀਂ ਜਾਊਂਗੀ ਮੈਂ ਕਿਹਾ ਤੇਰੇ ਥੱਪੜ ਮਾਰੂ ਮੈਂ ਕਿਹਾ ਥਾਣੇ ਚੱਲ ਉਹ ਕਹਿੰਦੀ ਨਹੀਂ ਮੈਂ ਕਿਹਾ ਪੈਸੇ ਕੱਢ ਮੈਂ ਕਿਹਾ ਜਿਹੜੇ ਪੈਸੇ ਕੱਢੇ ਨੇ ਪਰਚੇ ਉਹਨੇ ਫਿਰ ਆਪਣੇ ਇੱਥੇ ਪਾਏ ਸੀ ਸੂਟ ਦੇ ਵਿੱਚ ਉਹਨੇ ਇਥੋਂ ਪੈਸੇ ਕੱਢੇ ਮੈਨੂੰ 40000 ਰੁਪਏ ਫੜਾਤਾ ਫਿਰ ਮੈਂ 40000 ਰੁਪਏ ਫੜਿਆ ਨਾਲੇ ਦੀ ਬਾਹੜੀ ਨਾਲੇ ਉੱਥੇ ਇਹਨਾਂ ਦੇ ਪੈਸੇ ਕੱਢੇ ਸੀਗੇ ਇੱਥੇ ਮੈਂ ਲੇਡੀ ਉਹਨੂੰ ਚੋਰਨੀ ਨੂੰ ਜਿਹੜੀ ਫੜ ਕੇ ਇੱਥੇ ਲਿਆਂਦਾ ਦੁਕਾਨ ਤੇ ਤੇ ਲੇਡੀ ਨੇ ਮੈਂ ਕਿਹਾ ਉਹਨਾਂ ਨੂੰ ਜਾ ਕੇ ਪੈਸ ਪਰ ਉਹਨਾਂ ਨੇ ਮੈਡਮ ਨੇ ਉਹਨਾਂ ਨੂੰ ਸਾਰਾ ਕੁਝ ਉਹਨਾਂ ਨੇ ਮੈ ਪੈਸੇ ਵਾਪਸ ਕੀਤੇ ਉਹਨਾਂ ਨੇ ਮੈਨੂੰ ਥੈਂਕਸ ਕਰਿਆ ਨਹੀਂ ਕੱਪੜਾ ਨਹੀਂ ਦੇਖਿਆ ਇੱਕੋ ਲਾ ਤੇ ਆਈਆਂ ਅੰਦਰ ਪਤਾ ਨਹੀਂ ਇੱਥੇ ਕੇ ਬਾਹਰੋ-ਬਾਰੇ ਖੜਕੇ ਪਤਾ ਨਹੀਂ ਛੜਾ-ਪੜਾ ਉਹਨਾਂ ਦੇ ਵਿੱਚ ਜਾਈ ਜਾਵੇ ਸਾਨੂੰ ਸ਼ੱਕ ਹੋ ਗਿਆ ਵੀ ਵਿੱਚ ਕਿਉਂ ਵੜੀ ਜਾਂਦੀ ਹੈ ਉਹਨਾਂ ਦੇ ਉਹਨਾਂ ਦੇ ਪਰਸ ਦੇ ਉੱਤੇ ਚੁੰਨੀ ਰੱਖੀ ਉਹਨਾਂ ਇਹ ਚੁੰਨੀ ਪਤਾ ਨਹੀਂ ਜਿੱਪ ਕਿਵੇਂ ਕੱਢਿਆ ਇਹ ਤਾਂ ਹੁਣ ਪਤਾ ਹੀ ਨਹੀਂ ਸੀਸੀਟੀਵੀ ਕੈਮਰੇ ਚ ਆਇਆ ਹੋਇਆ ਹਾਂਜੀ ਪਰਸ ਵੱਲੇ हां जी पुलिस आई सी की बाकी वो कहंदे ਵੀ ਸਾਨੂੰ ਪੈਸੇ ਮਿਲ ਗਏ ਪਰ ਉਹ ਕਹਿੰਦੇ ਵੀ ਅਸੀਂ ਕੁਛ ਉਹ ਜਿਨ੍ਹਾਂ ਦਾ ਪੈਸੇ ਸੀਗੇ ਉਹ ਕਹਿੰਦੇ ਕਾਰਵਾਈਆਂ ਸੀ ਨਹੀਂ ਕਰਨਾ ਕਹਿੰਦੇ ਵੀ ਸਾਨੂੰ ਥੈਂਕਸ ਆ ਵੀ ਸਾਡੇ ਪੈਸੇ ਮਿਲ ਗਏ हां जी ਉਹ ਜਿਹੜੇ ਚੋਰ ਖੜੇ ਸੀਗੇ ਉਹ ਲੈ ਕੇ ਸੀ हां जी ਇੱਕ ਲੇਡੀ ਸੀਗੀ ਸੁਖਵੀਰ ਮੈਂ ਤੇ ਹੀ ਸਿਰ ਮੈਂ 10 ਮਿੰਟ ਦਾ ਕੰਮ ਮੈਂ ਅਸੀਂ ਕਸਟਮਰ ਅਟੈਂਡ ਕਰ ਰਹੇ ਸੀਗੇ ਅੱਧੇ ਇੱਥੇ ਕੋਲ ਆਵੇ ਕਸਟਮਰ ਦੇ ਕਿ ਦਿੱਪਥਰੋ ਦੇ ਪੈਸੇ ਕੱਢ ਗਏ ਭੱਜ ਗਈਆਂ ਸੀਗੀ 1 ਕੋ ਲੱਖ ਸਾਨੂੰ ਉਹਨਾਂ ਦੇ ਸ਼ੱਕ ਹੋਇਆ ਕਿ ਭਈ ਉਹਨਾਂ ਕੋਈ ਕਾਹਨ ਕਰਤਾ ਹੋਵੇ ਪੈਸੇ ਚੋਰੀ ਕਰਕੇ ਜਾਂ ਰੋਡ ਤੇ ਭੱਜ ਗਈਆਂ ਹੀ ਦੋ ਜਾਨੀਆਂ ਫੜ ਲਈਆਂ ਸੀਗੀਆਂ ਇੱਕ ਕਾਬੂ ਕਰ ਲਈ ਇੱਕ ਹੱਥ ਛੜਾ ਕੇ ਭੱਜ ਗਈ ਹਾਂਜੀ ਕਿੱਥੋਂ ਗਈਆਂ ਫੜਿਆ ਉਹਨੂੰ ਉਹਨਾਂ ਨੂੰ ਜਿਵੇਂ ਪਾਰਕਿੰਗ ਦੇ ਵਿੱਚ ਜਿਹੜੇ ਟਿਕਟ ਪਾਰਕਿੰਗ ਟਿਕਟ ਕਾੜ ਲਏ ਸੀ ਉੱਥੋਂ ਕੁਝ ਕਿਹਾ ਤੁਹਾਨੂੰ ਉਹਨਾਂ ਨੂੰ ਮੇਡ ਕਿਤੇ ਜੀ ਕਿ ਮੈਂ ਛੱਡ ਦੂਗੀ ਤੇ ਫਿਰ ਇਸ ਤੇ ਜਗਾਉਣੀ। ਨਾ ਕਿ ਦੋ ਤਾਂ ਹੀ ਭੱਜ ਗਈਆਂ ਇੱਕ ਕਹਿੰਦੀ ਮੇਰੇ ਕੋਲ ਪੈਸੇ ਹੈਗੇ ਨਹੀਂ ਆ ਭਾਈ ਤੁਸੀਂ ਪੈਸੇ ਲੈ ਲਓ। ਕਹਿੰਦੀ ਮੈਨੂੰ ਵੀ ਛੱਡ ਦੋ ਉਹਨੂੰ ਫਿਰ ਦੁਕਾਨ ਤੇ ਲਿਆਉਂਦਾ ਸੀ। ਫਿਰ ਉਹਨਾਂ ਨੇ ਸਟੇਟ ਦਾ ਨਾਮ ਪੁੱਛਿਆ। ਫਿਰ ਅਸੀਂ ਕਹਿੰਦੇ ਉਹ ਕਰਨਾਲ ਤੋਂ ਆਏ। ਉਹ ਫਿਰ ਕਹਿੰਦੇ ਲੋਕ ਆਹ ਮੈਂ ਕਿਹਾ ਸੀ ਕਿ ਉਹ ਫਿਰ ਛੱਡ। ਮਨਦੀਪ ਕੌਰ ਆਈ। ਲੋਕ ਲੈ ਆਏ। ਇੱਥੇ ਕੀ ਗੱਲ ਹੋਈ ਹੈ ਜੀ? ਸਰ ਮੈਂ ਇੱਥੇ ਕੱਪੜੇ ਖਰੀਦ ਰਹੀ ਸੀ ਮੇਰੀ ਪਰਸ ਦੀ ਸੈਡਲ ਜਿੱਪ ਚੋਂ ਪੈਸੇ ਕੱਢ ਕੇ ਲੇਡੀਜ਼ ਫਰਾਰ ਹੋ ਗਈ ਤਿੰਨ ਜਾਨੀਆਂ ਸਹੀਆਂ ਇਹ ਹਾਂਜੀ ਦੋ ਹੋਰ ਕੱਢ ਕੇ ਲੈ ਕੇ ਗਈਆਂ ਪਰ ਫਰਾਇ ਨੂੰ ਦਿੱਤਾ ਹੀ ਉਹਨਾਂ ਨੇ ਪਿੱਛਾ ਨਹੀਂ ਕੀਤਾ ਜੀ ਇਹਨਾਂ ਨੇ ਇੱਥੇ ਹੀ ਬਸ ਇਹਨਾਂ ਨੂੰ ਪਤਾ ਨਹੀਂ ਨਹੀਂ ਵੈਸਟਰਨ ਉਹ ਵੀ ਵਾਚ ਰਿਹਾ ਹਾਂਜੀ ਪਿੱਛਾ ਨਹੀਂ ਕੀਤਾ ਬਿਲਕੁਲ ਇੱਥੇ ਹੀ ਇਹਨਾਂ ਨੂੰ ਬਸ ਪਰਸ ਖੋਲੇਗੇ ਇਹਨਾਂ ਨੇ ਮੈਨੂੰ ਕਰੀਬ 11:30 ਵਜੇ ਬਿੱਟੂ ਜਿਹੜੇ ਆਪਣੇ ਕੱਪੜੇ ਦਾ ਵਪਾਰ ਕਰਦੇ ਨੇ ਉਹ ਅਮਰਦਾਸ ਮਾਰਕੀਟ ਤੋਂ ਫੋਨ ਆਇਆ ਸੀ ਵੀ ਇੱਥੇ ਤੈਨੂੰ ਲੀਡੀਆਂ ਅਮਲਾ ਚੋਰੀ ਦੀ ਚੋਰੀ ਕਰਨ ਦੀ ਨੀਤਨਾ ਕਿਥੇ ਘੁੰਮ ਰਹੀ ਆ ਅੜਦੀ ਸਪੋਰਟ ਸਦਾ ਕੇਐਸਸੀ ਦਾ ਗਰੁੱਪ ਨੇ ਮੌਕੇ ਤੇ ਭੇਜਿਆ ਤੇ ਮਗਰੋਂ ਫਿਰ ਮੈਂ ਵੀ ਗਿਆ ਸਾਡੇ ਉਹਨਾਂ ਵਿੱਚੋਂ ਕਿਸੇ ਲੀਡੀ ਸਾਨੂੰ ਕਹਿੰਦਾ ਨੋਜਾ ਨਾਮ ਦੀ ਲੀਡੀ ਸਾਨੂੰ ਮਿਲ ਗਈ ਲੀਡੀ ਮਿਲ ਗਈ ਜਿਨ੍ਹਾਂ ਤੋਂ ਅਸੀਂ ਪੁੱਛ ਪੜਤਾਲ ਕਰ ਰਹੇ ਹਾਂ ਬਾਕੀ ਪੁੱਛ ਪੜਤਾਲ ਤੋਂ ਬਾਅਦ ਜਿੰਦੇ ਕਾਰგი ਹੋਗੇ ਉਹ ਖੰਭੇ ਲੱਗਿਆ ਕਿ ਕੋਈ ਨਹੀਂ ਹੈ ਲੀਡਿਸ ਐਮਪੀ ਦੱਸ ਰਹੇ ਨੇ ਅੱਗੇ ਪੜਤਾਲ ਕਰ ਰਹੇ ਹਾਂ ਪੜਤਾਲ ਮਾਰਨ ਨੂੰ ਲੱਗਦਾ ਕਿ ਉਹਦਾ ਅਰਮਣ ਇਹ ਮਾਮਲਾ ਇਸ ਦਾ ਕੋਈ ਗੱਲ ਦਾ ਗੱਲ ਨੋਟਸ ਨਹੀਂ ਹੈ। ਕਿਸੇ ਦਾ ਇੱਕ ਕੰਫਰਮ ਮੋਬਾਈਲ 40000 ਰੁਪਏ ਕੱਢੇ ਹੋਏ ਸਰ। ਨਹੀਂ ਇਹਦੇ ਬਾਰੇ ਤਸਦੀਕ ਕਰ ਰਹੇ ਅਸੀਂ। ਫੁੱਲ ਆਧਾਰ ਕਾਰਡ ਅਪਡੇਟ ਅਤੇ ਹੋਰ ਬਹੁਤ ਸਾਰੀਆਂ ਜ਼ਰੂਰੀ ਸੇਵਾਵਾਂ ਇੱਕੋ ਥਾਂ ਤੇ। ਬੇਦੀ ਸਮਾਰਟ ਸੋਲਿਊਸ਼ਨ ਬਲੇਰ ਕੋਟਲਾ ਰੋਡ ਖੰਨਾ ਵਿਖੇ ਆਧਾਰ ਕਾਰਡ ਵਿੱਚ ਘਰ ਦਾ ਪਤਾ, ਪਿਤਾ ਪਤੀ ਦਾ ਨਾਮ ਅਤੇ ਮੋਬਾਈਲ ਨੰਬਰ ਅਪਡੇਟ ਕਰਵਾਓ। ਗੁੰਮ ਹੋਇਆ ਪੈਨ ਕਾਰਡ ਮੁੜ ਪ੍ਰਾਪਤ ਕਰਵਾਓ।